ਉਸਤਾਦ ਜੀ, ਸਿਰਫ ਇੱਕ ਗੱਲ ਜਾਂਦੇ ਜਾਂਦੇ ਦੱਸ ਦਿਓ ਵੀ ਜਿਹੜਾ ਆਪਾਂ ਕਬੂਤਰ ਜਦੋਂ ਜ਼ਿਆਦਾ ਜ਼ੋਰ ਲਾ ਜਾਂਦੇ ਆ, ਬਹੁਤ ਖਿਡਾਰੀ ਕਬੂਤਰ ਮਾਰ ਕੇ ਬਹਿ ਜਾਂਦੇ ਆ, ਬਾਜ਼ੀਆਂ ਤੇ ਵੀ ਬਹੁਤ ਮੈਂ ਮਰਦੇ ਦੇਖਿਆ, ਮਰ ਜਾਂਦੇ ਆ। ਇਹ ਤੇ ਚੰਗਾ ਕੰਮ ਹੈ, ਪੁੰਨ ਦਾ ਕੰਮ ਹੈ, ਇਹਦੇ ਵਿੱਚ ਨਾ ਲੁਕਾ ਰੱਖਿਓ ਵੀ ਜਿਹੜਾ ਕਬੂਤਰ ਹੈਗਾ ਆ ਉਹਨੂੰ ਕਿੱਦਾਂ ਸਾਂਭਦੇ ਹੋ ਜਦੋਂ ਜ਼ੋਰ ਪੈਰਾਂ ਤੇ ਨਹੀਂ ਖਲੋਂਦਾ, ਡਿੱਗਦਾ ਫਿਰਦਾ ਆ ਕਬੂਤਰ, ਉਹਨੂੰ ਕਿੱਦਾਂ ਸਾਂਭਣਾ ਚਾਹੀਦਾ? ਕਬੂਤਰ ਮਰਨਾ ਨਹੀਂ ਚਾਹੀਦਾ।
ਕਬੂਤਰ ਤੇ ਤਾਂ ਜਦੋਂ ਨਾ ਉਹ ਫ- ਆ ਗਿਆ ਤੇਰੇ ਹੱਥ 'ਚ, ਜ਼ੋਰ ਲੱਗਿਆ ਕਬੂਤਰ ਦਾ, ਗੁੜ ਘੋਲ ਕੇ ਗੁੜ ਪਿਆ ਦੇ।
ਹਾਂਜੀ। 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 ਕਿੰਨਾ ਕੁ ਪਿਆਣਾ ਇਹ ਦੱਸੋ ਨਾਲ।
ਪੰਜ ਪੰਜ ਐਮ ਐਲ।
ਪੰਜ ਐਮ ਐਲ।
ਪੰਜ ਪੰਜ ਜਿਵੇਂ ਖਿੱਚੀ ਜਾਊਗਾ, ਪੰਜ ਪੰਜ ਦੇਈ ਚੱਲ।
ਅੱਛਾ।
ਕਬੂਤਰ ਡੇਢ ਘੰਟੇ ਚ ਬਾਹਲ ਹੋ ਜਾਊ।
ਘੰਟੇ ਚ ਬਹਾਲ ਹੋ ਜਾਊਗਾ।
ਬਾਹਲ ਘੰਟੇ ਚ ਹੋ ਜਾਊ।
ਇਹ ਗੁੜ ਕਿੰਨਾ ਕੁ ਸੰਘਣਾ ਪਾਉਣਾ ਮੈਂ ਉਹ ਪੁੱਛਦਾ ਸੀ, ਮਤਲਬ ਸੌ ਕੁ ਗ੍ਰਾਮ, ਸੌ ਗ੍ਰਾਮ ਪਾਣੀ ਚ।
ਸਰ ਕੋਈ ਅਸੀਂ ਤਾਂ ਇੰਨੀ ਕੁ ਡਲੀ ਕੁੱਟ ਕੇ ਦਸ
ਡਲੀ ਜੀ ਕੁੱਟ ਕੇ ਪਾ ਲੈਣੀ ਆ।
ਡ- ਦੋ ਛੋਲਿਆਂ ਦੇ ਦਾਣੇ ਜਿੰਨੀ ਜ਼ਿਆਦਾ
ਵੀਹ ਵੀਹ, ਹਾਂ, ਦੋ ਛੋਲਿਆਂ ਦੇ ਦਾਣੇ ਜਿੰਨੀ, ਇੱਕ ਦਾਣੇ ਜਿੰਨੀ ਵੀ ਬਥੇਰੀ ਆ।
ਜ਼ੋਰ ਲੱਗਿਆ ਹੋਵੇ ਬੰਦੇ ਦਾ, ਉਹ ਵੀ ਗੁੜ ਖਾ ਕੇ ਬਚਿਆ ਰਹਿੰਦਾ।
ਦਸ ਐਮ ਐਲ ਪਾਣੀ ਚ ਪਾਉਣੀ ਆ।
ਬਲਦਾਂ ਨੂੰ ਜ਼ੋਰ ਲੱਗ ਜਾਂਦਾ ਉਦੋਂ ਫੜਕਲੀ ਤੇ ਗੁੜ ਦੇ
ਸਹੀ ਆ,
ਹਾਂ,
ਕਾੜੇ ਦੇ ਜ਼ੋਰ ਲਾਇਆ ਹੁੰਦਾ ਪਸ਼ੂਆਂ ਦਾ, ਗੁੜ ਹੀ ਮੋੜਦਾ ਅਸਲ।
ਸਹੀ ਆ, ਸਹੀ ਆ, ਸਹੀ ਆ।
ਥੋੜਾ ਜਿਹਾ ਜੇ ਫੜਕੜੀ ਵੀ ਖਿੱਲ ਕਰਕੇ ਪੈ ਜਾਓ ਗੁੜ ਚ, ਮੌਕੇ ਤੇ ਹੁੰਦੀ ਨਹੀਂ ਨਾ ਸਾਰਿਆਂ ਨੂੰ, ਉਦੋਂ ਇਹ ਚੀਜ਼ਾਂ ਮੋੜਦੀਆਂ ਨੇ।
ਅੱਛਾ। ਉਹ ਤਾਜ਼ਾ ਤਾਜ਼ਾ ਹੀ ਫਟਕੜੀ ਰਲੀ ਹੋਣੀ ਚਾਹੀਦੀ ਆ ਕਿ ਜਾਂ ਪੁਰਾਣਾ ਬਣਾਇਆ ਉਹ ਵੀ ਕੰਮ ਆ ਜਾਂਦਾ?
ਪੁਰਾਣਾ ਵੀ ਕੰਮ ਕਰਦੇ
ਪੁਰਾਣਾ ਵੀ ਕੰਮ ਆ ਜਾਂਦਾ।
ਪੁਰਾਣਾ ਵੀ ਕੰਮ ਆ ਜਾਂਦਾ ਆ। ਤੇ ਜਿਹੜਾ ਅਸੀਂ ਪਾਣੀ 'ਚ ਪਾ ਕੇ ਦਿੰਦੇ ਆ ਵੀ ਉਹ ਛੇਤੀ ਕੰਮ ਕਰ ਜਾਂਦਾ ਹਨਾ, ਅੰਦਰ ਨਾੜਾਂ ਜਿਹੜੀਆਂ।
ਜਿਹੜਾ ਪਾਣੀ ਚ ਪਾ ਕੇ ਦਿੰਦੇ ਆ, ਇਹ ਛੇਤੀ ਕੰਮ ਕਰਦਾ।
ਸਹੀ ਸਹੀ।